ਪੰਜਾਬ ਦੇ ਮੁੱਖ ਮੰਤਰੀ ਮਾਨਜੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਪੰਜਾਬ ਦੀ ਉਨਤਣ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਕੀਤੇ ਗਏ ਸਭ ਤੋਂ ਕਾਫੀ ਲੰਬੇ ਅਰਸੇ ਤੋਂ ਜੇ ਮੈਂ ਗੱਲ ਕਰਾਂ ਸੋਸ਼ਲ ਡਿਪਾਰਟਮੈਂਟ ਦੀ ਸੋਸ਼ਲ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੀਆਂ ਪੋਸਟਾਂ ਨੂੰ ਲੈ ਕੇ ਰੀਸਟ੍ਰਕਚਰਿੰਗ ਕੀਤੀ ਗਈ ਆ ਗਰੁੱਪ A ਦੀਆਂ ਪੋਸਟਾਂ ਜਿਹੜੀਆਂ ਕਾਫੀ ਅਸਤੋ ਖਾਲੀ ਵੀ ਰਿਆਂ ਦੀਆਂ ਸੀ ਉਹਨਾਂ ਨੂੰ ਲੈ ਕੇ ਰੀਸਟ੍ਰਕਚਰਿੰਗ ਹੋਈ ਆ ਇਹਦੇ ਨਾਲ ਦੀ ਨਾਲ ਦੂਸਰਾ ਅਹਿਮ ਮੁੱਦਾ ਜਿਹੜਾ ਸਾਡੇ ਸਾਹਮਣੇ ਆਇਆ ਕਿ ਪੰਜਾਬ ਪੰਜਾਬ ਰਾਜ ਦੇ ਅੰਦਰ ਜੇਲ੍ਹਾਂ ਦੇ ਅੰਦਰ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਲਗੀਆਂ ਜਿੱਥੇ ਵੱਸ ਸੰਬੰਧ ਦਾ ਅਪਰਾਧੀਆਂ ਨੂੰ ਬੰਦ ਕੀਤਾ ਜਾਂਦਾਗਾ ਜਿਹੜੇ ਅਪਰਾਧੀ ਪੰਜਾਬ ਦੇ ਅੰਦਰ ਬਦਮਨੀ ਪੈਦਾ ਕਰਦੇ ਨੇ ਜਿਹੜੇ ਪੰਜਾਬ ਦੇ ਅੰਦਰ ਲੋਕ ਲਾਈਨ ਆਰਡਰ ਨੂੰ ਖਰਾਬ ਕਰਦੇ ਨੇ ਉਹਨਾਂ ਨੂੰ ਜੇਲਾ ਵਿੱਚ ਬੰਦ ਕੀਤਾ ਜਾਂਦਾਗਾ ਜੇ ਮੈਂ ਗੱਲ ਕਰਾਂ ਲਗਭਗ 31000 ਤੋਂ ਉੱਪਰ ਜਿਹੜੇ ਕੈਦੀ ਨੇ ਉਹ ਇਸ ਸਮੇਂ ਬੰਦ ਨੇਗੇ ਔਰ 10000 ਤੋਂ ਉੱਪਰ 11000 ਦੇ ਕਰੀਬ ਜਿਹੜੇ ਉਹ ਕੈਦੀ ਨੇ ਜਿਹੜੇ ਕਿ ਐਂਡੀਪੀਐਸ ਐਂਡੀਪੀਐਸ ਕੇਸਾਂ ਦੇ ਤਹਿਤ ਬੰਦ ਨੇਗੇ ਔਰ ਲਗਭਗ 200 ਗੈਂਗਸਟਰ ਔਰ 75 ਜਿਹੜੇ ਟੈਰਰਿਸਟ ਔਰ 160 ਜਿਹੜੇ ਵੱਡੇ ਸਮੈਗਲਰ ਨੇਗੇ ਉਹ ਪੰਜਾਬ ਦੀਆਂ ਵੱਖ-ਵੱਖ ਜੇਲਾਂ ਚ ਬੰਦ ਰਗੇ ਅੱਗੇ ਪਾਲਿਸੀ ਸੀ ਕਿ ਜਿਹੜੇ ਅਦਰ ਸਟੇਟਾਂ ਦੇ ਅੰਦਰ ਜਿਹੜੇ ਪੰਜਾਬ ਨੂੰ ਚਾਹੀਦੇ ਸੀ ਜਿਹੜੇ ਕੁਝ ਕੈਦੀ ਪੰਜਾਬ ਦੇ ਅੰਦਰ ਜਿਹਦੀ ਲੋੜ ਹੁੰਦੀ ਸੀ ਟ੍ਰਾਇਲ ਚਲਾਉਣ ਦੇ ਲਈ ਜਾਂ ਪੰਜਾਬ ਦੇ ਜੇਲਾਂ ਚ ਲੈ ਕੇ ਆਉਣ ਲਈ ਜਾਂ ਦੂਸਰੇ ਸਟੇਟਾਂ ਦੇ ਜਿਹੜੇ ਪੰਜਾਬ ਸਬੰਧ ਹੁੰਦੇ ਸੀ ਉਹਨਾਂ ਨੂੰ ਲਿਜਾਣ ਲਈ ਕੋਈ ਪਾਲਿਸੀ ਹੈ ਨਹੀਂ ਸੀਗੀ ਹੁਣ ਮੈਂ ਸਮਝਦਾ ਕਿ ਕੈਦੀਆਂ ਨੂੰ ਆਦਾਨ-ਪ੍ਰਦਾਨ ਕਰਨ ਦੀ ਕੈਦੀਆਂ ਨੂੰ ਆਦਾਨ-ਪ੍ਰਦਾਨ ਕਰਨ ਦੀ ਕਿ ਨਵੀਂ ਪਾਲਿਸੀ ਜਿਹੜੀ ਆ ਉਹ ਅੱਜ ਲਿਆਂਦੀ ਗਈ ਹੈ ਇੱਕ ਵੱਡੀ ਸੌਧ ਜਿਹੜੀ ਆ ਉਹ ਜੇਲ੍ਹ ਡਿਪਾਰਟਮੈਂਟਸ ਹੋਈ ਜਾਗੀ ਸੋ ਇਹਦੇ ਨਾਲ ਹੁਣ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ ਰੱਖਣ ਦੇ ਵਿੱਚ ਖਾਸ ਕਰਕੇ ਜੇ ਮੈਂ ਗੱਲ ਕਰਾਂ ਗੈਂਗਸਟਰਾਂ ਨੂੰ ਕਾਬੂ ਰੱਖਣ ਦੇ ਵਿੱਚ ਔਰ ਟੈਰਰਿਸਟਾਂ ਨੂੰ ਕਾਬੂ ਰੱਖਣ ਦੇ ਵਿੱਚ ਔਰ ਜਿਹੜੇ ਹੋਰ ਖਤਰਨਾਕ ਅਪਰਾਧੀ ਨੇ ਉਹਨਾਂ ਨੂੰ ਕਾਬੂ ਰੱਖਣ ਦੇ ਵਿੱਚ ਵੱਡੀ ਜਿਹੜੀ ਭੂਮਿਕਾ ਸਰਕਾਰ ਨਿਭਾ ਸਕੂਗੀ ਔਰ ਬੜੇ ਅچھے ਤਰੀਕੇ ਨਾਲ ਲਾਗੂ ਕਰ ਸਕੂਗੀ ਇਹਦੇ ਨਾਲ ਹੀ ਜਿਹੜੀਆਂ ਸਕੂਲ ਦੀਆਂ ਕਮੇਟੀਆਂ ਹੁੰਦੀਆਂ ਸੀ ਜਿਹੜੀਆਂ ਸਕੂਲ ਦੇ ਕਮੇਟੀਆਂ ਹੁੰਦੀਆਂ ਸੀ ਉਹਦੀ ਗਿਣਤੀ ਵਧਾ ਕੇ ਅਸੀਂ 16 ਕੀਤੀ ਆ ਜਿਦੇ ਵਿੱਚ 12 ਜਿਹੜੇ ਵਿਅਕਤੀ ਨੇਗੇ ਉਹ ਪਰਿਵਾਰਕ ਬੱਚਿਆਂ ਦੇ ਪਰਿਵਾਰਕ ਮੈਂਬਰ ਹੋਇਆ ਕਰਨਗੇ ਮਾਤਾ ਪਿਤਾ ਹੋਇਆ ਕਰਨਗੇ ਔਰ ਚਾਰ ਮੈਂਬਰ ਜਿਹੜੇ ਨੇਗੇ ਉਹ ਸਕੂਲ ਦੇ ਵੱਲੋਂ ਹੋਇਆ ਕਰਨਗੇ ਔਰ ਉਹਦੇ ਵਿੱਚ ਇੱਕ ਇਹ ਅਪੁਆਇੰਟਮੈਂਟ ਆ ਕਿ ਜਿਹੜਾ ਉਸ ਇਲਾਕੇ ਦਾ ਐਮ.ਐਲ.ਏ ਆ ਉਸ ਇਲਾਕੇ ਦਾ ਪ੍ਰਤੀਨਿਧਤਾ ਜਾਂ ਲੋਕਲ ਬਾਡੀ ਆ ਉਹ ਵੀ ਆਪਣਾ ਇੱਕ ਨੁਮਾਇੰਦਾ ਜਿਹੜਾ ਉਹ ਭੇਜ ਸਕੂਗਾ ਤਾਂ ਕਿ ਲੋਕਲ ਨੁਮਾਇंदे ਨੂੰ ਚਾਹੇ ਉਹ ਐਮ.ਸੀ. ਆ ਯਮਲੇ ਸਹਿਬਾਨਾ ਉਹਨੂੰ ਪਤਾ ਲੱਗ ਸਕੇ ਕਿ ਸਕੂਲ ਦੇ ਅੰਦਰ ਕਿਹੜੀਆਂ ਕਿਹੜੀਆਂ ਘਾਟਾਂ ਦੀ ਅਪੁਆਇੰਟਮੈਂਟ ਕੀਤੀ ਆ ਪਰ ਲੇਕਿਨ ਜਿਹੜਾ ਚੇਅਰਮੈਨ ਹੋਇਆ ਕਰੂਗਾ ਉਸ ਐਮਐਸਸੀ ਦਾ ਉਹ ਮੈਂ ਸਮਝਦਾ ਬਾਪਿਆਂ ਚ ਹੋਇਆ ਕਰੂਗਾ ਜਿਹੜਾ ਵਾਈਸ ਚੇਅਰਮੈਨ ਹੋਇਆ ਕਰੂਗਾ ਆ ਔਰ ਦੂਸਰੇ ਸਾਈਡ ਤੋਂ ਹੋਇਆ ਕਰੂਗਾ ਇਹਦੀ ਇੱਕ ਬਸੰਦਾ ਵੱਡਾ ਜਿਹੜੀ ਅਮੈਂਡਮੈਂਟ ਆ ਉਹ ਵੀ ਪੰਜਾਬ ਸਰਕਾਰ ਨੇ ਕੀਤੀ ਆ ਪਰ ਇਸ ਤੋਂ ਬਿਨਾ ਪੰਜਾਬ ਪੀਰਸ ਯਾਤਰਾ ਸੰਮਤੀ ਦੇ ਚੇਅਰਮੈਨ ਔਰ ਨਾਲ ਦੀ ਨਾਲ ਜਿਹੜਾ ਸਲਾਹਕਾਰ ਆ ਪੰਜਾਬ ਵਿਰਾਸਤ ਅਤੇ ਸੈਸ ਪਟਾ ਪ੍ਰੋਮੋਸ਼ਨ ਬੋਰਡ ਉਹ ਦੋਨਾਂ ਜਿਹੜੇ ਅਸੀਂ ਹੁਣੇ-ਹੁਣੇ ਉਹਨਾਂ ਦੇ ਚੇਅਰਮੈਨ ਜੁਕਤ ਕੀਤੇ ਨੇ ਉਹਨਾਂ ਦੀਆਂ ਕੁਝ ਟਰਮਨ ਕੰਡੀਸ਼ਨ ਜਿਹੜੀਆਂ ਅੱਜ ਨਾਦਾਰਤ ਕੀਤੀਆਂ ਨੇ ਜਿੰਨਾਂ ਵਿੱਚ ਦੋਨਾਂ ਦਾ ਜਿਹੜੀ ਆ ਕੋਈ ਵੀ ਆਨਰੇਰੀਅਮ ਨਾਲ ਲੈਣ ਦਾ ਫੈਸਲਾ ਕੀਤਾ ਨਾ ਚੇਅਰਮੈਨ ਸਾਹਿਬਾਨ ਦੋਨਾਂ ਦੇ ਚੇਅਰਮੈਨ ਸਾਹਿਬਾਨ ਵੱਲੋਂ ਪਰ ਲੇਕਿਨ ਹੋਰ ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਦਾ ਪ੍ਰਬੰਧ ਜਿਹੜਾ ਅੱਜ ਪ੍ਰਬੰਧ ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਹੋਇਆਗਾ ਸੋ ਇਹ ਅੱਜ ਦੇ ਅਹਿਮ ਫੈਸਲੇ ਪੰਜਾਬ ਕੈਬਨਿਟ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਕੀਤੇ ਨੇ ਜਿਨ੍ਹਾਂ ਨਾਲ ਸੰਬੰਧ ਦਾ ਪ ਅੱਗੇ ਵਧੂਗਾ ਪੰਜਾਬ ਤਰੱਕੀ ਕਰੂਗਾ। ਔਰ ਹੁਣ ਆਪਾਂ ਗੱਲ ਕਰੀਏ ਜੇ ਪੰਜਾਬ ਦੇ ਵਿਧਾਨ ਸਭਾ ਦੇ ਅੱਜ ਦੇ ਸੈਸ਼ਨ ਦੀ। ਅੱਜ ਪੰਜਾਬ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਆ। ਔਰ ਕਿਉਂਕਿ ਬਜਟ ਸੈਸ਼ਨ ਸਟਾਰਟ ਹੋ ਚੁੱਕਿਆ ਅੱਜ ਤੋਂ ਲੈ ਕੇ 28 ਤਰੀਕ ਤੱਕ ਪੰਜਾਬ ਦਾ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਚੱਲ ਲਾਗਾ ਔਰ ਇਸ ਸੈਸ਼ਨ ਦੇ ਦੌਰਾਨ ਜਿੱਥੇ ਪੰਜਾਬ ਦਾ ਬਜਟ ਪੇਸ਼ ਹੋਊਗਾ ਔਰ ਬਹੁਤ ਸਾਰੇ ਐਕਟ ਜਿਹੜੇ ਨੇਗੇ ਉਹ ਵੀ ਬਣਾਏ ਜਾਣਗੇ। ਬਹੁਤ ਸਾਰੇ ਕਾਨੂੰਨ ਨੇ ਜਿਹੜੇ ਉਹ ਵੀ ਬਣਾਏ ਜਾਣਗੇ ਔਰ ਸਾਰੇ ਵਿਧਾਇਕ ਪੰਜਾਬ ਦੇ 117 ਵਿਧਾਇਕ ਜਿਹੜੇ ਨੇਗੇ ਉਹ ਆਪਣੇ ਆਪਣੇ ਇਲਾਕੇ ਦੀ ਗੱਲ ਆਪਣੇ ਸਵਾਲ ਜਵਾਬਾਂ ਦੇ ਰਾਹੀਂ ਆਪਣੇ ਉਹਨਾਂ ਸਾਰੇ ਐਕਟਾਂ ਤੇ ਔਰ ਪੰਜਾਬ ਦੇ ਜੋ ਅੱਜ ਗਵਰਨਰ ਅਡਰੈਸ ਹੋਇਆਗਾ ਜੋ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਦਾ ਵਰਣਨ ਜਿਹੜਾ ਅੱਜ ਮਾਨਯੋਗ ਪੰਜਾਬ ਦੇ ਗਵਰਨਰ ਪੰਜਾਬ ਦੇ ਰਾਜਪਾਲ ਸਾਹਿਬ ਨੇ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਕੀਤਾਗਾ ਉਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਲੈ ਕੇ ਜਿਹੜੀ ਚਰਚਾ ਕੀਤੀ ਉਹ ਪੰਜਾਬ ਦੀ ਵਿਧਾਨ ਸਭਾ ਦੇ ਸਦਨ ਤੇ ਹੋਣੀ ਹੈ ਕਿਉਂਕਿ ਅੱਜ ਮਾਨਯੋਗ ਗਵਰਨਰ ਸਾਹਿਬ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਜੋ ਪ੍ਰਾਪਤੀਆਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਜੋ ਪ੍ਰਾਪਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ ਚ ਕੀਤੀਆਂ ਨੇ ਉਹਨਾਂ ਦਾ ਵਰਣਨ ਉਹਨਾਂ ਦਾ ਲੇਖਾ ਜੋਖਾ ਪੰਜਾਬ ਦੀ ਵਿਧਾਨ ਸਭਾ ਚ ਰੱਖਿਆ ਕਿ ਕਿਸ ਤਰ੍ਹਾਂ ਪੰਜਾਬ ਜਿਹੜਾ ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਸਿਹਤ ਸੇਵਾਵਾਂ ਦੇ ਖੇਤਰ ਦੇ ਅੰਦਰ ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਮੈਂ ਸਮਝਦਾ ਸਾਡੀ ਕਿਸਾਨੀ ਦੇ ਖੇਤਰ ਦੇ ਵਿੱਚ ਖੇਤੀਬਾੜੀ ਦੇ ਸੈਕਟਰ ਦੇ ਖੇਤਰ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਭਗ 50000 ਤੋਂ ਉੱਪਰ ਨੌਕਰੀਆਂ ਦੇ ਕੇ ਅੱਜ ਸਰਕਾਰ ਲੋਕਾਂ ਦੇ ਵਿਚਕਾਰ ਆ ਇਹ ਵੱਡੀਆਂ ਪ੍ਰਾਪਤੀਆਂ ਦਾ ਜ਼ਿਕਰ ਜਿਹੜਾ ਅੱਜ ਪੰਜਾਬ ਦੇ ਅੰਦਰ ਹੋਇਆਗਾ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੂੰ 90% ਜਿਹੜੀ ਬਿਜਲੀ ਆ ਉਹ ਮੁਫਤ ਪ੍ਰਦਾਨ ਕੀਤੀ ਆ ਅੱਜ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਇੰਨਾ ਪ੍ਰਾਪਤੀਆਂ ਦਾ ਜ਼ਿਕਰ ਜਿਹੜਾ ਅੱਜ ਦੀ ਵਿਧਾਨ ਸਭਾ ਦੇ ਅੰਦਰ ਮਾਨ ਜੋ ਗਵਰਨਰ ਸਾਹਿਬ ਨੇ ਕੀਤਾਗਾ ਔਰ ਇਸ ਤੋਂ ਬਿਨਾ ਜਿੰਨਾ ਗੱਲ ਕਰਾਂ სპੋਰਟਸ ਦੀ ਇਸ ਤੋਂ ਜੇ ਮੈਂ ਗੱਲ ਕਰਾਂ ਬਿਨਾ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਜਿਹੜਾ ਜੰਗ ਦਾ ਐਲਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾਗਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਕੀਤਾਗਾ ਇੱਕ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਚੱਲ ਰਹੀ ਆ ਇਹ ਸਾਰੀਆਂ तमाम ਗੱਲਾਂ ਨੂੰ ਲੈ ਕੇ ਜਿਹੜੀ ਆ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇਸ ਕਿਤਾਬ ਦੇ ਰੂਪ ਦੇ ਅੰਦਰ ਇੱਕ ਅੱਛਾ ਭਾਸ਼ਣ ਜਿਹੜਾ ਮਾਨਜੋ ਗਵਰਨਰ ਸਾਹਿਬ ਨੇ ਪੜਿਆਗਾ ਪਰ ਲੇਕਿਨ ਸਾਡੀਆਂ ਕੁਛ ਆਪੋਜੀਸ਼ਨ ਦੇ ਧਿਰਾਂ ਬਹੁਤ ਸਰੀਆਂ ਧਿਰਾਂ ਜਿਹੜੀਆਂ ਸਿਗੀਆਂ ਉਹ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬੈਠ ਕੇ ਉਹਨਾਂ ਨੇ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਸੁਣਿਆ ਔਰ ਮੈਂ ਸਮਝਦਾ ਜਿਹੜੀਆਂ ਧਿਰਾਂ ਬੈਠੀਆਂ ਸੀਗੀਆਂ ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਕਿ ਉਹ ਸਾਰਥਕ ਬਹਿਤ ਹਿੱਸਾ ਲੈਣਾ ਚਾਹੁੰਦੀਆਂ ਨਹੀਂ ਉਹ ਕੰਸਟਰਕਟਿਵ ਭੂਮਿਕਾ ਜਿਹੜੀ ਜਿਹੜੀ ਆਪੋਜੀਸ਼ਨ ਦੀ ਕੰਸਟਰਕਟਿਵ ਭੂਮਿਕਾ ਹੁੰਦੀ ਆ ਉਹਨੂੰ ਨਿਭਾਉਣਾ ਚਾਹੁੰਦੀਆਂ ਰਹੀਆਂ ਪਰ ਲੇਕਿਨ ਜਿਹੜੀ ਮੇਨ ਆਪੋਜੀਸ਼ਨ ਆ ਉਹ ਕਿਤਨਾ ਕਿਤੇ ਡਿਸਟਰੈਕਸ਼ਨ ਪੈਦਾ ਕਰਨਾ ਚ ਕਿਤਨਾ ਕਿਤੇ ਮੁੱਦਿਆਂ ਤੋਂ ਧਿਆਨ ਪਰਕਾਉਣਾ ਚਾਹੁੰਦੀ ਐ ਇਸੇ ਗੱਲ ਕਰਕੇ ਉਹਨੇ ਵਾਕ ਆਊਟ ਕੀਤਾ ਪਰ ਲੇਕਿਨ ਅਸੀਂ ਹਮੇਸ਼ਾ ਹੀ ਕੰਸਟਰਕਟਿਵ ਭੂਮਿਕਾ ਦਾ ਵੈਲਕਮ ਕਰਦੇ ਹਾਂ ਅਸੀਂ ਹਮੇਸ਼ਾ ਹੀ ਜਿਹੜੇ ਅچھے ਸੁਝਾਅ ਹੁੰਦੇ ਨੇ ਕਿ ਉਹਨਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਜਿਹੜੀ ਹੈ ਹਮੇਸ਼ਾ ਵੈਲਕਮ ਕਰਦੀ ਹੈ ਦੇਖੋ ਕਿਸੇ ਕਿਸਮ ਦਾ ਕੋਈ ਵਿਸ਼ਵਾਸ ਘਾਤੀ ਹੋਇਆ ਹੈਗਾ ਬਲਕਿ ਮੈਂ ਤਾਂ ਮੇਰੇ ਨਾਲ ਗੋਲ ਸਾਹਿਬ ਖੜੇ ਨੇ ਕਿ ਇਹਨਾਂ ਦੇ ਇਲਾਕੇ ਦੇ ਅੰਦਰ ਕਿਸ ਤਰ੍ਹਾਂ ਕਿਉਂਕਿ ਇਹਨਾਂ ਦਾ ਇਲਾਕਾ ਬਿਲਕੁਲ ਖਨੌਰੀ ਬਾਰਡਰ ਤੇ ਆਉਂਦਾਗਾ ਔਰ ਬਹੁਤ ਸਾਰੇ ਵਿਧਾਇਕ ਪੰਜਾਬ ਦਾ ਜਿਹੜਾ ਵੱਡੇ ਪੱਧਰ ਤੇ ਵਪਾਰ ਜਿਹੜਾ ਪੈਰਲਾਈਜ਼ ਹੋਇਆ ਪਿਆ ਸੀ ਖਾਸ ਕਰਕੇ ਚਾਹੋ ਟਰੱਕ ਟਰੱਕ ਆਪਰੇਟਰਾਂ ਦਾ ਸੀਗਾ ਚਾਹੇ ਇੰਡਸਟਰੀਅਲਿਸਟ ਦਾ ਸੀਗਾ ਜਾਂ ਛੋਟੇ ਬਿਬਾਰੀਆਂ ਦਾ ਸੀਗਾ ਜਾਂ ਆਮ ਨਾਗਰਿਕਾਂ ਦਾ ਸੀਗਾ ਜਾਂ ਟੈਕਸੀ ਜਿਹੜੇ 플레이ਰ ਨੇ ਉਹਨਾਂ ਦਾ ਸੀ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ ਸੀਗਾ ਫੇਸ ਕਰਕੇ ਹੋਇਆਗਾ ਅੱਜ ਵੀ ਅਸੀਂ ਤਾਂ ਵੈਲਕਮ ਕੀਤਾਗਾ ਕਿ ਕਿਸਾਨ ਜਥੇਬੰਦੀਆਂ ਆਉਣ ਆ ਕੇ ਸਾਡੇ ਨਾਲ ਡਾਇਲੌਗ ਕਰਨ ਜਿਹੜੀਆਂ ਉਹਨਾਂ ਨੇ ਜਾਇਜ਼ ਮੰਗਿਆ ਨੇ ਅਸੀਂ ਉਹਨਾਂ ਤੇ ਬਿਲਕੁਲ ਵਿਚਾਰ ਕਰਾਂਗੇ ਦੇਖੋ ਮੈਂ ਤਾਂ ਸਭ ਤੁਹਾਡੇ ਜਰੀਏ ਸੁਣਿਆਗਾ ਕਿ ਗ੍ਰਾਹਕਾ ਸਾਹਿਬ ਨੇ ਬਣਾ ਕੀਤਾਗਾ ਹੋਰ ਬਹੁਤ ਸਾਰੀਆਂ ਉਹਦੇ ਅੰਦਰ ਸਟੇਕ ਹোল্ডার ਨੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਗਈਆਂ ਉਹ ਆਈ ਥਿੰਕ ਸਾਰੀਆਂ ਜੁਆਇਨ ਕਰ ਰਹੀਆਂ ਨੇ ਜਿਹੜੀਆਂ ਜਿਹੜੀਆਂ ਇਹ ਉਹਨਾਂ ਦੀ ਉਹਨਾਂ ਦੀ ਡਿਮਾਂਡ ਆ ਕਿ ਸਾਡੀਆਂ ਮੰਗਾਂ ਕੋਈ ਸਟੇਟ ਨਾਲ ਲੱਗੀਆਂ ਜਿਹੜੀਆਂ ਸਟੇਟ ਨਾਲ ਮੰਗਾਂ ਕਹਿੰਦੇ ਨੇ ਤੇ ਉਹ ਵਿਚਾਰ ਕਰ ਲੈਣਾ ਕਿ ਜਿਹੜੀਆਂ ਸਟੇਟ ਨਾਲ ਚਾਹੁੰਦੇ ਨੇ ਕਿ ਜਿਹੜੀਆਂ ਸੈਂਟਰ ਦੇ ਨਾਲ ਲੱਗੀਆਂ ਉਹ ਜਦੋਂ ਸੈਂਟਰ ਦੀ ਟੀਮਾਂ ਆਉਂਦੀਆਂ ਨੇਗੀਆਂ ਤਾਂ ਉਹਨਾਂ ਦੇ ਨਾਲ ਬੈਠ ਜਾਣ ਅਸੀਂ ਵੀ ਉਹਨਾਂ ਦੇ ਨਾਲ ਬੈਠਦੇ ਹੁੰਦੇ ਹਾਂਗੇ ਮਨੀਸ਼ ਸ਼ੋਦੀਏ ਜੀ ਪੰਜਾਬ ਦੇ ਦਵਾਈ ਲਾਇਏ ਨੇ ਇਸ ਤਰ੍ਹਾਂ ਦੇ ਸੱਤ ਨਾਲ ਲਾਇਏ ਨੇ ਦੇਖੋ ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰ ਦਿੱਲੀ ਦੇ ਸਾਬਕਾ ਡਿਪਟੀ ਵੀ ਮੁੱਖ ਮੰਤਰੀ ਮਨੀਸ਼ ਸ਼ੋਦੀਆ ਜੀ ਦਾ ਔਰ ਦਿੱਲੀ ਦੇ ਸਾਬਕਾ ਸਿਹਤ ਮੰਤਰੀ ਸਤਿੰਦਰ ਜੈਨ ਜੀ ਦਾ ਪੰਜਾਬ ਦਾ ਪਰਿਵਾਰੀ ਅਤੇ ਸਹਿ ਪਰਿਵਾਰੀ ਲੱਗਣ ਤੇ ਜਿਉਂ ਆ ਆਖਦਾਗਾ ਵੈਲਕਮ ਕਰਦਾਗਾ ਸਾਡੀ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਹੋਰ ਸਟਰੋਂਗ ਹੋਊਗੀ ਹੋਰ ਤਰੱਕੀ ਕਰੂਗੀ ਕਿਉਂਕਿ ਦੋਨਾਂ ਵਿਅਕਤੀਆਂ ਕੋਲੇ ਬਹੁਤ ਵੱਡਾ ਐਕਸਪੀਰੀਅੰਸ ਆ ਬਹੁਤ ਵੱਡਾ ਉਹਨਾਂ ਕੋਲ ਤਜਰਬਾ ਆ ਉਹ ਤਜਰਬਾ ਜਿਹੜਾ ਆਮ ਆਦਮੀ ਪਾਰਟੀ ਪੰਜਾਬ ਯੂਨਿਟ ਤੇ ਵੀ ਕੰਮ ਆਊਗਾ ਥੈਂਕ ਯੂ